ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਜਾ ਸਕਦੇ ਨੇ। ਇੱਕ ਤਾਂ ਮੌਨਸੂਨ ਦਾ ਸੈਸ਼ਨ ਸੱਦਿਆ ਜਾਣਾ ਹੈ ਵਿਧਾਨ ਸਭਾ ਦਾ, ਉਹਦੇ ਬਾਰੇ ਤਿਆਰੀਆਂ, ਉਹਦੇ ਬਾਰੇ ਸਾਰਾ ਕੁਝ ਤੈਅ ਕਰਨਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਫੇਰ ਬਦਲ ਕਰਨ ਦੀ ਤਿਆਰੀ ਦੇ ਵਿੱਚ ਹੈ ਸੂਬਾ ਸਰਕਾਰ।
ਪੰਚਾਇਤੀ ਚੋਣ ਦੇ ਰੂਲ ਵਿੱਚ ਸੋਧ ਲਿਆਉਣ ਦੀ ਤਿਆਰੀ ਵੀ ਹੋ ਸਕਦੀ ਹੈ, ਗੱਲ ਹੋ ਸਕਦੀ ਹੈ। Bhagwant Mann ਉਹਨਾਂ ਨੇ ਕੱਲ੍ਹ ਐਲਾਨ ਤਾਂ ਕੀਤਾ ਕਿ ਅਸੀਂ ਕਰ ਰਹੇ ਹਾਂ, ਪਰ Bhagwant Mann ਰੈਲੀਆਂ ਵੀ ਕਰਦੇ ਫਿਰਦੇ ਆ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ। ਕੱਲ੍ਹ ਹਰਿਆਣਾ ਦੇ ਗੋਹਾਣਾ ਤੇ ਰਾਣੀਆਂ ਵਿੱਚ ਰੈਲੀ ਕੀਤੀ ਹੈ। ਜਿਹੜਾ ਹੈਗਾ ਵੀ ਲੋਕ ਨਾਲ ਜੁੜ ਰਹੇ ਨੇ ਜਾਂ ਵੈਸੇ ਇਕੱਠ ਕੀਤਾ ਜਾ ਰਿਹਾ ਉੱਥੇ, ਇਕੱਠ ਬੜਾ ਹੋ ਰਿਹਾ Bhagwant Mann ਦੀ ਰੈਲੀਆਂ ਵਿੱਚ।
ਹੂੰ
ਅੱਛਾ, Bhagwant Mann ਪੰਜਾਬੀ ਬੋਲਦੇ ਆ ਉੱਥੇ, ਪੰਜਾਬੀ, ਹਿੰਦੀ ਬੜੀ ਘੱਟ ਬੋਲਦੇ ਆ, ਪੰਜਾਬੀ 'ਚ ਹੀ ਗੱਲ ਕਰਦੇ ਆ ਉਹ।
ਹੂੰ ਉਹ ਕਹਿੰਦੇ ਜੀ ਇੱਥੇ ਕਹਿੰਦੇ ਫਸਲਾਂ ਵੀ ਸਾਂਝੀਆਂ ਨੇ, ਆਪਾਂ ਵੀ ਸਾਂਝੇ ਆ, ਪਰ ਸਰਕਾਰ ਨਹੀਂ ਸਾਂਝੀ ਕਹਿੰਦੇ।
ਸਰਕਾਰ ਸਾਂਝੀ ਬਣਾ ਲਈਏ ਆਪਾਂ, ਕਹਿੰਦੇ ਹਾਂ ਨਾ, ਕਹਿੰਦਾ ਅਸੀਂ, ਕਹਿੰਦਾ ਮੈਨੂੰ ਮੇਰਾ ਕੀ ਵਿਗਾੜ ਦੇਣਗੇ Bhagwant Mann ਕਹਿੰਦਾ ਕੱਲ੍ਹ, ਕਹਿੰਦਾ ਮੇਰਾ ਕੀ ਵਿਗਾੜ ਲੈਣਗੇ, ਨਾ ਤਾਂ ਕਹਿੰਦਾ ਮੈਂ ਕੋਈ ਖੱਡਾਂ ਵਿੱਚ ਹਿੱਸੇ ਪਾਉਣੇ ਨੇ, ਨਾ ਪੰਪ ਲੈਣੇ ਨੇ ਮੈਂ, ਨਾ ਕੋਈ ਟਰਾਂਸਪੋਰਟ 'ਚ ਹਿੱਸੇ ਪਾਉਣੇ, ਨਾ ਮੈਂ ਹੋਟਲ ਹੋਟਲਾਂ 'ਚ ਹਿੱਸੇ ਪਾਉਣੇ ਨੇ।
ਹੂੰ
ਕਹਿੰਦਾ ਮੈਂ ਤਾਂ ਸਿੱਧੇ ਤੌਰ 'ਤੇ ਆ ਵੀ ਆਪਾਂ ਪੰਜਾਬ ਤੇ ਹਰਿਆਣਾ ਵਾਲੇ ਲੋਕ ਆਪਣੇ ਰਿਸ਼ਤਿਆਂ ਵਿੱਚ ਸਾਂਝੇ ਬਣਾਈਏ, ਆਪਣੇ ਰਿਸ਼ਤਿਆਂ ਵਿੱਚ ਹੀ ਉਹ ਹਿੱਸੇ ਪਾਈਏ।
ਹੂੰ ਬਿਲਕੁਲ ਜੀ, ਆਵਾਜ਼ ਬਿਲਕੁਲ ਦਰੁਸਤ ਆ ਰਹੀ ਹੈ ਜੀ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈ। ਆਵਾਜ਼ ਅਸੀਂ ਵੀ ਚੈੱਕ ਕਰ ਲਈ ਹੈ। ਤੁਹਾਡੇ ਜਿਹੜੇ ਵੀ ਦਰਸ਼ਕ ਕਹਿ ਰਹੇ ਨੇ, ਉਹ ਸ਼ਾਇਦ ਮੋਬਾਈਲ ਦੀ ਆਵਾਜ਼ ਦੇ ਵਿੱਚ ਜਾਂ ਨੈਟਵਰਕ ਦੀ ਆਵਾਜ਼ ਦੇ ਵਿੱਚ ਕੋਈ ਦਿੱਕਤ ਹੋ ਸਕਦੀ ਹੈ। ਮੈਂ ਹੁਣ ਚੱਲਦੇ ਪ੍ਰੋਗਰਾਮ ਦੇ ਵਿੱਚ ਵੀ ਆਵਾਜ਼ ਚੈੱਕ ਕਰਕੇ ਹਟਿਆ, ਮੇਰੇ ਵੀ ਸੈੱਲਫੋਨ ਦੇ ਉੱਤੇ, ਗੀਤਾ ਸਾਹਿਬ ਦੇ ਉੱਤੇ ਵੀ, ਸਾਰਿਆਂ ਤੇ ਠੀਕ ਚੱਲ ਰਹੀ ਹੈ ਆਵਾਜ਼। ਤੇ ਚੌਦਾਂ ਅਗਸਤ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਜਾ ਸਕਦੇ ਨੇ। ਇੱਕ ਤਾਂ ਮੌਨਸੂਨ ਦਾ ਸੈਸ਼ਨ ਸੱਦਿਆ ਜਾਣਾ ਹੈ ਵਿਧਾਨ ਸਭਾ ਦਾ, ਉਹਦੇ ਬਾਰੇ ਤਿਆਰੀਆਂ, ਉਹਦੇ ਬਾਰੇ ਸਾਰਾ ਕੁਝ ਤੈਅ ਕਰਨਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਫੇਰ ਬਦਲ ਕਰਨ ਦੀ ਤਿਆਰੀ ਦੇ ਵਿੱਚ ਹੈ ਸੂਬਾ ਸਰਕਾਰ।
ਹੁਣ ਕਈ ਵਾਰੀ ਹੁੰਦਾ ਨਾ ਕਿ ਤੁਸੀਂ ਜੇ ਆਵਾਜ਼ ਨਹੀਂ ਆ ਰਹੀ, ਤੁਸੀਂ ਆਪਣਾ ਮੋਬਾਇਲ ਬੰਦ ਕਰਕੇ ਫਿਰ ਦੁਬਾਰਾ ਸਟਾਰਟ ਕਰ ਲਓ ਜੀ, ਰੀਸਟਾਰਟ ਕਰ ਲਓ ਉਹਨੂੰ। ਅਤੇ ਸਾਡੇ ਮੋਬਾਇਲਾਂ ਵਿੱਚ ਵੀ ਇੱਦਾਂ ਕਈ ਵਾਰੀ ਹੋ ਜਾਂਦਾ ਹੈ, ਫਿਰ ਦੁਬਾਰਾ ਰੀਸਟਾਰਟ ਕਰਨਾ ਪੈਂਦਾ ਜੀ ਉਹ।
ਹੂੰ
ਅਤੇ ਭਾਵੇਂ ਕਿ ਆਈਫੋਨ 'ਚ ਇੱਦਾਂ ਨਹੀਂ ਹੁੰਦਾ, ਪਰ ਕਈ ਵਾਰੀ ਮੇਰੇ ਵਾਲੇ 'ਚ ਵੀ ਹੋ ਜਾਂਦਾ, ਕਿਉਂਕਿ ਮੇਰੇ ਕੋਲ WhatsApp 'ਤੇ ਬਹੁਤ ਜ਼ਿਆਦਾ ਗਰੁੱਪ ਨੇ, ਬਹੁਤ ਜ਼ਿਆਦਾ ਆਉਂਦੇ ਨੇ ਅਤੇ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕੁਝ ਮੈਨੂੰ ਮੇਰੇ ਕੋਲ ਆਈ ਜਾਂਦਾ, ਕੂੜਾ ਕਬਾੜਾ ਬਹੁਤ ਆਉਂਦਾ।
ਜੀ। ਹੂੰ
ਹਾਂ, ਚੌਦਾਂ ਅਗਸਤ ਨੂੰ ਜੀ, ਕੱਲ੍ਹ ਨੂੰ ਚੌਦਾਂ ਅਗਸਤ ਆ, ਪੰਜਾਬ ਦੀ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ।
ਮੌਨਸੂਨ ਦੇ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਕੱਲ੍ਹ ਨੂੰ।
ਹੂੰ
ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ, ਤਰੀਕਾਂ ਦਾ ਐਲਾਨ ਹੋ ਸਕਦਾ ਕੱਲ੍ਹ ਨੂੰ। ਪੰਚਾਇਤੀ ਚੋਣ ਦੇ ਰੂਲ ਵਿੱਚ ਸੋਧ ਲਿਆਉਣ ਦੀ ਤਿਆਰੀ ਵੀ ਹੋ ਸਕਦੀ ਆ, ਗੱਲ ਹੋ ਸਕਦੀ ਆ। ਇਸ ਤੋਂ ਇਲਾਵਾ ਹੋਰ ਵੀ ਕਈ ਗੱਲਾਂ, ਕਈ ਕਾਫੀ ਕੁਛ ਹੈਗਾ ਜਿਹੜਾ ਕਿ Monsoon Session ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ ਆ। ਤੀਜਾ ਸੈਸ਼ਨ ਆ ਮੇਰੇ ਖਿਆਲ ਨਾ, ਤੀਜੇ ਸਾਲ ਦਾ ਸੈਸ਼ਨ ਆਏ, ਤੀਜਾ ਸਾਲ ਹੁਣ ਹੋ ਜਾਣਾ ਨਾ, ਤੀਜਾ ਸਾਲ ਅਜੇ ਹੋਇਆ ਨਹੀਂ, ਤੀਜੇ ਕੁਛ ਸਮਾਂ ਰਹਿੰਦਾ ਅਜੇ ਪੰਜਾਬ ਸਰਕਾਰ ਦਾ।
ਹੂੰ
ਵੈਸੇ ਆਪਣਾ Bhagwant Mann ਉਹਨਾਂ ਨੇ ਕੱਲ੍ਹ ਐਲਾਨ ਤਾਂ ਕੀਤਾ ਕਿ ਅਸੀਂ ਕਰ ਰਹੇ ਹਾਂ, ਪਰ Bhagwant Mann ਰੈਲੀਆਂ ਵੀ ਕਰਦੇ ਫਿਰਦੇ ਆ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ। ਕੱਲ੍ਹ ਹਰਿਆਣਾ ਦੇ ਗੋਹਾਣਾ ਤੇ ਰਾਣੀਆਂ ਵਿੱਚ ਰੈਲੀ ਕੀਤੀ ਹੈ। ਅੱਛਾ, ਪਤਾ ਨਹੀਂ ਤਾਂ ਇਹ ਜਿਹੜਾ ਹੈਗਾ ਵੀ ਲੋਕ ਨਾਲ ਜੁੜ ਰਹੇ ਨੇ ਜਾਂ ਵੈਸੇ ਇਕੱਠ ਕੀਤਾ ਜਾ ਰਿਹਾ ਉੱਥੇ। ਇਕੱਠ ਬੜਾ ਹੋ ਰਿਹਾ Bhagwant Mann ਦੀ ਰੈਲੀਆਂ ਵਿੱਚ।
ਹੂੰ
ਅੱਛਾ, Bhagwant Mann ਪੰਜਾਬੀ ਬੋਲਦੇ ਆ ਉੱਥੇ, ਪੰਜਾਬੀ, ਹਿੰਦੀ ਬੜੀ ਘੱਟ ਬੋਲਦੇ ਆ, ਪੰਜਾਬੀ 'ਚ ਹੀ ਗੱਲ ਕਰਦੇ ਆ ਉਹ, ਭਾਸ਼ਣ ਹੀ ਪੰਜਾਬੀ ਦਿੰਦੇ ਆ।
ਹੂੰ ਉਹ ਕਹਿੰਦੇ ਰਾਣੀਆਂ ਤਾਂ ਹੈ ਹੀ ਕਹਿੰਦੇ ਪੰਜਾਬੀ ਇਲਾਕਾ ਜੀ ਸਾਡਾ।
ਪੰਜਾਬੀ ਇਲਾਕਾ। ਹਾਂ, ਕੱਲ੍ਹ ਰਾਣੀਆਂ ਵੀ ਸਾਰੀ ਪੰਜਾਬੀ 'ਚ ਹੀ ਦਿੱਤਾ ਭਾਸ਼ਣ ਉਹਨੇ।
ਹੂੰ
ਰਾਣੀਆਂ ਸਰਸੇ ਦੇ ਕੋਲ ਨੇੜੇ ਤੇੜੇ ਆ, ਤੇ ਉਹ ਕਹਿੰਦੇ ਵੀ ਹਾਂ, ਉਹ ਸਰਸੇ ਵਾਲਾ ਵੀ ਇਲਾਕਾ ਤਾਂ ਪੰਜਾਬੀ ਉਹ ਆ।
ਹੂੰ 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 ਉਹ ਕਹਿੰਦੇ ਜੀ ਇੱਥੇ ਕਹਿੰਦੇ ਫਸਲਾਂ ਵੀ ਸਾਂਝੀਆਂ ਨੇ, ਆਪਾਂ ਵੀ ਸਾਂਝੇ ਆ, ਪਰ ਸਰਕਾਰ ਨਹੀਂ ਸਾਂਝੀ ਕਹਿੰਦੇ, ਹੁਣ ਬਣਾ ਲਈਏ ਕਹਿੰਦੇ ਆਪਾਂ।
ਹਾਂ, ਸਰਕਾਰ ਸਾਂਝੀ ਬਣਾ ਲਈਏ ਆਪਾਂ ਕਹਿੰਦੇ। ਹਾਂ ਨਾ, ਕਹਿੰਦਾ ਅਸੀਂ, ਕਹਿੰਦਾ ਮੈਨੂੰ ਮੇਰਾ ਕੀ ਵਿਗਾੜ ਦੇਣਗੇ, Bhagwant Mann ਕਹਿੰਦਾ ਕੱਲ੍ਹ, ਕਹਿੰਦਾ ਮੇਰਾ ਕੀ ਵਿਗਾੜ ਲੈਣਗੇ, ਨਾ ਤਾਂ ਕਹਿੰਦਾ ਮੈਂ ਕੋਈ ਖੱਡਾਂ ਵਿੱਚ ਹਿੱਸੇ ਪਾਉਣੇ ਨੇ, ਨਾ ਪੰਪ ਲੈਣੇ ਨੇ ਮੈਂ, ਨਾ ਕੋਈ ਟਰਾਂਸਪੋਰਟ 'ਚ ਹਿੱਸੇ ਪਾਉਣੇ, ਨਾ ਮੈਂ ਹੋਟਲ ਹੋਟਲਾਂ 'ਚ ਹਿੱਸੇ ਪਾਉਣੇ ਨੇ।
ਹੂੰ
ਕਹਿੰਦਾ ਮੈਂ ਤਾਂ ਸਿੱਧੇ ਤੌਰ 'ਤੇ ਆ ਵੀ ਆਪਾਂ ਪੰਜਾਬ ਤੇ ਹਰਿਆਣਾ ਵਾਲੇ ਲੋਕ ਆਪਣੇ ਰਿਸ਼ਤਿਆਂ ਵਿੱਚ ਸਾਂਝੇ ਬਣਾਈਏ, ਆਪਣੇ ਰਿਸ਼ਤਿਆਂ ਵਿੱਚ ਹੀ ਉਹ ਹਿੱਸੇ ਪਾਈਏ ਇੱਕ ਦੂਜੇ ਪ੍ਰਤੀ।
ਹੂੰ
ਮਤਲਬ ਕਿ ਗੱਲ ਕਰਨ ਦਾ ਤਰੀਕਾ ਤਾਂ ਬਹੁਤ ਆ Bhagwant Mann.
ਹੂੰ
ਜਦੋਂ ਗੱਲ ਉਹ ਕਰਦਾ ਨਾ Bhagwant Mann, ਤੇ ਉਹ ਗੱਲ ਨੂੰ ਐ ਚੁੱਕ ਕੇ ਐ ਸੁੱਟਦਾ ਨਾ ਜਿਵੇਂ ਕਿ ਉਹ ਨਹੀਂ ਤੋੜਾ ਹੁੰਦਾ ਢੋਲ ਦਾ, ਹੈਂ, ਤੇ ਢੋਲ ਦੇ ਤੋੜੇ ਵਾਂਗੂ ਜਦੋਂ ਫਿਰ ਵੱਜਦਾ ਨਾ ਤੋੜਾ, ਫਿਰ ਕਲਾਕਾਰ ਹੀ ਫਿਰ ਐ ਨੱਚਦਾ, ਫਿਰ ਐਦਾਂ ਕਰਦਾ, ਉਹ ਤੋੜਾ ਮਾਰਦਾ।
ਹੂੰ
Bhagwant Mann ਵਧੀਆ ਤਰੀਕੇ ਨਾਲ ਕੱਲ੍ਹ ਹਰਿਆਣੇ ਦੇ ਲੋਕਾਂ ਨੂੰ ਆਪਣੇ ਪੱਖ ਵਿੱਚ ਕਰਨ ਦੀ ਕੱਲ੍ਹ ਕੀਤੀ ਹੈ ਗੱਲ। ਉਹਨੇ ਕਹਿੰਦੇ ਵੀ ਅਸੀਂ ਸਰਕਾਰ ਬਣਾਵਾਂਗੇ ਹਰਿਆਣੇ ਵਿੱਚ, ਤਾਂ ਬਣਾਵਾਂਗੇ ਜੇਕਰ ਤੁਸੀਂ ਸਾਨੂੰ ਮਦਦ ਕਰੋਗੇ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।